ਐਗਜੀਬਿਸ਼ਨ 'ਚ ਅ, ਪਹਿਲੀ ਵਾਰ ਹਿੱਸਾ ਲੈ ਰਹੇ ਹੋ ਜਾਂ ਅੱਗੇ ਵੀ ਲੈਣੇ ਆ ਰਹੇ ਹੋ?
ਨਹੀਂ ਨਹੀਂ, ਏਟਥ ਟਾਈਮ ਹੈ ਜੀ ਸਾਡਾ।
ਅੱਠ ਟਾਈਮ ਹੈ।
ਹਾਂਜੀ।
ਅੱਠਵੀਂ ਵਾਰ ਤੇ ਸੱਤਵੀਂ ਵਾਰ ਤੱਕ ਫਰਕ ਕੀ ਹੈ ਐਗਜੀਬਿਸ਼ਨ ਦੇ ਵਿੱਚ?
ਕਸਟਮਰ ਬੇਸ ਤਾਂ ਨਵਾਂ ਜੁੜਦਾ ਹੀ ਹੈ ਹਰ ਵਾਰੀ ਜੀ, ਤੇ ਕੁਝ ਫੈਸ਼ਨ ਦਾ ਟਾਈਮ ਹੈ ਤੇ ਐਵਰੀ ਸੀਜ਼ਨ, ਐਵਰੀ ਟਾਈਮ ਦੇ ਵਿੱਚ ਨਵੀਆਂ ਚੀਜ਼ਾਂ ਐਡ ਅਪ ਹੋ ਜਾਂਦੀਆਂ, ਨਵਾਂ ਫੈਸ਼ਨ ਆ ਜਾਂਦਾ, ਨਵਾਂ ਸਟਰੀਟ ਵੇਅਰ ਆ ਜਾਂਦਾ।
ਹੂੰ ਹੂੰ ਨਵਾਂ ਕੀ ਲੈ ਕੇ ਆਏ ਹੋ ਇਸ ਵਾਰ? ਸੱਤਵੀਂ ਵਾਰ ਤੋਂ ਲੱਗਾ ਅੱਠਵੀਂ ਤੱਕ, ਅੱਜ ਇਸ ਵਾਰ ਤੁਸੀਂ ਕੀ ਲੈ ਕੇ ਆਏ ਹੋ ਐਗਜੀਬਿਸ਼ਨ 'ਚ?
ਟ੍ਰੈਂਡ ਦੇ ਨਾਲ ਜੋ ਜੋ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ, ਜਿਵੇਂ ਜਿਵੇਂ ਨਵਾਂ ਫੈਸ਼ਨ ਐਡ ਅਪ ਹੁੰਦਾ ਰਹਿੰਦਾ, ਉਸ ਹਿਸਾਬ ਨਾਲ ਨਵੀਆਂ ਚੀਜ਼ਾਂ ਐਡ ਕਰਦੇ ਰਹਿੰਦੇ ਹਾਂ।
ਹੂੰ
ਬਾਟਮ ਦੇ ਬਹੁਤ ਅੱਛੇ ਫੈਬਰਿਕਸ ਆਏ ਨੇ, ਅਪਰ ਸਟਰੀਟ ਵੇਅਰ ਫੈਸ਼ਨ ਦੇ ਸ਼ਰਟਸ ਦੇ ਬਹੁਤ ਅੱਛੇ ਫੈਬਰਿਕਸ ਆਏ ਨੇ, ਕਾਰਗੋ ਦੇ ਬਹੁਤ ਅੱਛੇ ਫੈਬਰਿਕਸ ਨਵੇਂ ਐਡ ਅਪ ਕੀਤੇ।
ਹੂੰ ਹੂੰ ਆਰਗੇਨਾਈਜ਼ਰ ਨੇ, ਉਹਨਾਂ ਨੂੰ ਉਹ- ਉਹਨਾਂ ਨੂੰ ਕੁਝ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਅਰੇਂਜਮੈਂਟ ਹੈ, ਕਿਸ ਤਰ੍ਹਾਂ ਦੀ ਤਿਆਰੀਆਂ ਨੇ?
ਨਹੀਂ, ਅਰੇਂਜਮੈਂਟ ਅੱਛਾ ਹੈ ਜੀ, ਅੱਛਾ ਪਲੇਟਫਾਰਮ ਹੈ, ਅੱਛੇ ਕਸਟਮਰਸ ਕਨੈਕਟ ਹੁੰਦੇ ਆ, ਅੱਛਾ ਨੈਟਵਰਕ ਬਣਦਾ, ਅੱਛੇ ਲੋਕ ਨਾਲ ਜੁੜਦੇ ਆ, ਅੱਛੇ ਕਸਟਮਰ ਬੇਸ ਨਾਲ ਮਿਲਦੇ।
ਪਹਿਲੇ ਦਿਨ ਵੀ ਜਿਹੜਾ ਬਾਇਰ ਦਾ ਫੁੱਟਫਾਲ ਸੀਗਾ, ਅੱਛਾ ਸੀਗਾ।
ਹੂੰ ਹੂੰ
ਸੈਕਿੰਡ ਡੇ ਹੈ, ਦੂਸਰਾ ਦਿਨ ਹੈ, ਤਾਂ ਦੂਸਰੇ ਦਿਨ ਦੇ ਵਿੱਚ ਵੀ ਲੁਧਿਆਣੇ ਤੋਂ ਲੈ ਕੇ, ਪੰਜਾਬ ਤੋਂ ਲੈ ਕੇ ਹਰਿਆਣਾ, ਦਿੱਲੀ, ਐਮਪੀ, ਆਂਧਰਾ ਪ੍ਰਦੇਸ਼, ਬੰਬੇ ਬਾਇਰ ਵਿਜ਼ਿਟ ਕੀਤਾ ਜੀ, ਆਇਆ, ਉਤਰਿਆ।
ਹੂੰ ਹੂੰ ਕਿਤੇ ਨਾ ਕਿਤੇ ਬਿਜ਼ਨਸ ਨੂੰ ਲੈ ਕੇ ਗਰੋਥ ਹੋਊਗੀ, ਇੱਦਾਂ ਦੀ ਐਗਜੀਬਿਸ਼ਨ ਜਿਹੜੀ ਲੱਗਣੀਆਂ ਚਾਹੀਦੀਆਂ ਨੇ।
ਨੈਚੁਰਲੀ ਗੱਲ ਹੈ ਜੀ, ਇੰਡਸਟਰੀ ਨੂੰ ਬੂਸਟ ਹੈ, ਜਿਹੜਾ ਗਾਹਕ ਹੈ ਉਹਨੂੰ ਵੈਰਾਈਟੀ ਦੇਖਣ ਨੂੰ ਮਿਲਦੀ ਹੈ, ਕਲਾਇੰਟੇਜ ਦੇਖਣ ਨੂੰ ਮਿਲਦੀ। ਅੱਜ ਕੱਲ੍ਹ ਰੈਡੀ ਸਟਾਕ ਦਾ ਟ੍ਰੈਂਡ ਸ਼ੁਰੂ ਹੋ ਗਿਆ।
ਹੂੰ
ਜਿਹੜਾ ਛੋਟਾ ਵਪਾਰੀ ਸੀਗਾ, ਜਿਹੜਾ ਤਿੰਨ ਸੌ ਕਿਲੋ ਮਾਲ ਕੱਪੜਾ ਇਕੱਠਾ ਨਹੀਂ ਲੈ ਸਕਦਾ ਸੀਗਾ, ਤੇ ਉਹਨੂੰ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ, ਪੱਚੀ ਕਿਲੋ ਦਾ ਇੱਕ ਰੋਲ ਹੈ, ਇੱਕ ਰੋਲ ਲੈ ਲੇ, ਦੋ, ਤਾਂ ਕਿ ਉਹਦੇ ਪੈਰ ਲੱਗਣੇ ਸ਼ੁਰੂ ਹੋਣ।
ਹੂੰ ਹੂੰ ਟੈਕਸਟਾਈਲ ਦੀ ਐਗਜੀਬਿਸ਼ਨ ਲੱਗੀ ਹੋਵੇ ਤਾਂ ਲੁਧਿਆਣੇ ਦੇ ਲੋਕ ਹਿੱਸਾ ਨਾਲ ਇੱਦਾਂ ਕਦੇ ਹੋ ਨਹੀਂ ਸਕਦਾ। ਲੁਧਿਆਣੇ ਦੇ ਕੁਝ ਵਪਾਰੀ ਸਾਡੇ ਨਾਲ ਨੇ। ਅ, ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਜਸਲੀਨ ਸਿੰਘ ਨਾਮ ਹੈ ਜੀ ਮੇਰਾ। ਜਵਾਰ ਫੈਬਰਿਕਸ, ਜਵਾਰ ਫੈਬਰਿਕਸ ਜੀ।
ਫਰਮ ਦਾ ਨਾਂ ਕੀ ਹੈ? ਜੀ ਸਰ, ਐਗਜੀਬਿਸ਼ਨ 'ਚ ਅ, ਪਹਿਲੀ ਵਾਰ ਹਿੱਸਾ ਲੈ ਰਹੇ ਹੋ ਜਾਂ ਅੱਗੇ ਵੀ ਲੈਣੇ ਆ ਰਹੇ ਹੋ?
ਨਹੀਂ ਨਹੀਂ, ਏਟਥ ਟਾਈਮ ਹੈ ਜੀ ਸਾਡਾ।
ਅੱਠ ਟਾਈਮ ਹੈ।
ਹਾਂਜੀ।
ਸੈਵਨਥ ਟਾਈਮ ਤੋਂ ਬਾਅਦ ਅੱਜ ਅੱਠਵੀਂ ਦਾ ਲੱਗੇ ਆ, ਅੱਠਵੀਂ ਵਾਰ ਤੇ ਸੱਤਵੀਂ ਵਾਰ ਤੱਕ ਫਰਕ ਕੀ ਹੈ ਐਗਜੀਬਿਸ਼ਨ ਦੇ ਵਿੱਚ?
ਕਸਟਮਰ ਬੇਸ ਤਾਂ ਨਵਾਂ ਜੁੜਦਾ ਹੀ ਹੈ ਹਰ ਵਾਰੀ ਜੀ, ਤੇ ਕੁਝ ਫੈਸ਼ਨ ਦਾ ਟਾਈਮ ਹੈ ਤੇ ਐਵਰੀ ਸੀਜ਼ਨ, ਐਵਰੀ ਟਾਈਮ ਦੇ ਵਿੱਚ ਨਵੀਆਂ ਚੀਜ਼ਾਂ ਐਡ ਅਪ ਹੋ ਜਾਂਦੀਆਂ, ਨਵਾਂ ਫੈਸ਼ਨ ਆ ਜਾਂਦਾ, ਨਵਾਂ ਸਟਰੀਟ ਵੇਅਰ ਆ ਜਾਂਦਾ।
ਹੂੰ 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 ਨਵਾਂ ਕੀ ਲੈ ਕੇ ਆਏ ਹੋ ਇਸ ਵਾਰ?
ਤੇ
ਸੱਤਵੀਂ ਵਾਰ ਤੋਂ ਲੱਗਾ ਅੱਠਵੀਂ ਤੱਕ, ਅੱਜ ਇਸ ਵਾਰ ਤੁਸੀਂ ਕੀ ਲੈ ਕੇ ਆਏ ਹੋ ਐਗਜੀਬਿਸ਼ਨ 'ਚ?
ਅਸੀਂ ਟ੍ਰੈਂਡ ਦੇ ਨਾਲ ਜੋ ਜੋ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ, ਜਿਵੇਂ ਜਿਵੇਂ ਨਵਾਂ ਫੈਸ਼ਨ ਐਡ ਅਪ ਹੁੰਦਾ ਰਹਿੰਦਾ, ਉਸ ਹਿਸਾਬ ਨਾਲ ਨਵੀਆਂ ਚੀਜ਼ਾਂ ਐਡ ਕਰਦੇ ਰਹਿੰਦੇ ਹਾਂ।
ਹੂੰ ਕੁਝ ਖਾਸ ਇੱਕ ਚੀਜ਼?
ਬਾਟਮ ਦੇ ਬਹੁਤ ਅੱਛੇ ਫੈਬਰਿਕਸ ਆਏ ਨੇ, ਅਪਰ ਸਟਰੀਟ ਵੇਅਰ ਫੈਸ਼ਨ ਦੇ ਸ਼ਰਟਸ ਦੇ ਬਹੁਤ ਅੱਛੇ ਫੈਬਰਿਕਸ ਆਏ ਨੇ, ਕਾਰਗੋ ਦੇ ਬਹੁਤ ਅੱਛੇ ਫੈਬਰਿਕਸ ਨਵੇਂ ਐਡ ਅਪ ਕੀਤੇ।
ਹੂੰ ਹੂੰ ਅੱਛਾ, ਐਗਜੀਬਿਸ਼ਨ ਦੇ ਕੇ ਐਗਜੀਬਿਸ਼ਨ ਦੇ ਜਿਹੜੇ ਔ- ਅ, ਪ੍ਰਬੰਧਕ ਨੇ, ਆਰਗੇਨਾਈਜ਼ਰ ਨੇ, ਉਹਨਾਂ ਨੂੰ ਉਹ- ਉਹਨਾਂ ਨੂੰ ਕੁਝ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਅਰੇਂਜਮੈਂਟ ਹੈ, ਕਿਸ ਤਰ੍ਹਾਂ ਦੀ ਤਿਆਰੀਆਂ ਨੇ?
ਨਹੀਂ, ਅਰੇਂਜਮੈਂਟ ਅੱਛਾ ਹੈ ਜੀ, ਅੱਛਾ ਪਲੇਟਫਾਰਮ ਹੈ, ਅੱਛੇ ਕਸਟਮਰਸ ਕਨੈਕਟ ਹੁੰਦੇ ਆ, ਅੱਛਾ ਨੈਟਵਰਕ ਬਣਦਾ, ਅੱਛੇ ਲੋਕ ਨਾਲ ਜੁੜਦੇ ਆ, ਅੱਛੇ ਕਸਟਮਰ ਬੇਸ ਨਾਲ ਮਿਲਦੇ।
ਹੂੰ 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 ਇਹਨਾਂ ਦਾ ਅ, ਸਿਰਫ ਲੁਧਿਆਣੇ 'ਚ ਤੁਸੀਂ ਅਟੈਚ ਕੀਤਾ ਹੋਇਆ ਜਾਂ ਬਾਹਰ ਵੀ ਤੁਸੀਂ ਕਲਕੱਤਾ ਵਗੈਰਾ?
ਨਹੀਂ ਨਹੀਂ, ਪੈਨ ਇੰਡੀਆ, ਬਾਕੀ ਜਿੰਨੇ ਸ਼ੋਜ਼ ਲੱਗਦੇ ਆ, ਅਸੀਂ ਪੈਨ ਇੰਡੀਆ ਸਾਰੇ ਸ਼ੋਜ਼ ਦੇ ਆਲਮੋਸਟ ਲਈ ਲਗਾਏ।
ਹੂੰ, ਸਾਰੇ ਤੁਸੀਂ ਸ਼ੋਅ ਲਗਾ ਰਹੇ ਹੋ। ਹੂੰ ਅ, ਤੇ ਕੁਝ ਕਮੀਆਂ ਤਾਂ ਨਹੀਂ ਹੈਗੀਆਂ ਕੋਈ ਐਗਜੀਬਿਸ਼ਨ ਨੂੰ ਲੈ ਕੇ?
ਨਹੀਂ, ਓਵਰਆਲ ਕੋਆਪਰੇਟਿਵ ਨੇ ਜੀ, ਇਹ ਸਭ ਅੱਛਾ ਜੀ।
ਔਰ ਵਾਲਾ ਕੋਈ ਕੀ ਕਹਿਣਾ ਚਾਹੋਗੇ? ਅੱਛਾ ਅੱਛਾ ਹਾਂ, ਲੁਧਿਆਣਾ ਹੱਬ ਮੰਨਿਆ ਜਾਂਦਾ ਇੰਡਸਟਰੀ ਦਾ, ਟੈਕਸਟਾਈਲ ਹੈ ਜੀ ਦਾ, ਕਿਤੇ ਨਾ ਕਿਤੇ ਐਗਜੀਬਿਸ਼ਨਾਂ ਲੱਗਣੀਆਂ ਚਾਹੀਦੀਆਂ ਨੇ ਤਾਂ ਜੋ ਗਰੋਥ ਅਪ ਹੋਵੇ ਲੁਧਿਆਣਾ ਦੀ ਤੇ ਪੈਨ ਇੰਡੀਆ ਦੇ ਵਿੱਚ ਗਰੋਥ ਹੋਵੇ।
ਐਡ ਅਪ ਤਾਂ ਹੋਣਾ ਚਾਹੀਦਾ ਜੀ, ਐਗਜ਼ੀਬਿਸ਼ਨਸ ਜ਼ਰੂਰ ਲੱਗਣੀਆਂ ਚਾਹੀਦੀਆਂ।
ਹੂੰ
ਅਸੀਂ ਸਗੋਂ ਗੌਰਮੈਂਟ ਨੂੰ ਜ਼ਰੂਰ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਪਲੇਟਫਾਰਮ ਐਗਜ਼ੀਬਿਸ਼ਨ ਲਗਾਉਣ ਵਾਸਤੇ ਥੋੜ੍ਹੇ ਅੱਛੇ ਹੋਰ ਇਨਫਰਾਸਟਰਕਚਰ ਬਣਨਾ ਚਾਹੀਦਾ ਵੀ ਕਸਟਮਰ ਤਾਂ ਕਿ ਈਜ਼ੀਲੀ ਹੋਰ ਅਪਰੋਚੇਬਲ ਹੋ ਜਾਏ, ਜ਼ਿਆਦਾ ਵਧੀਆ ਤਰੀਕੇ ਦੇ ਨਾਲ ਐਗਜ਼ੀਬਿਸ਼ਨ ਕੰਡਕਟ ਹੋ ਜਾਏ।
ਹੂੰ ਹੂੰ।
ਤੇ ਸਰ ਸਰ ਅ, ਕੀ ਨਾਮ ਆ ਤੁਹਾਡਾ?
ਦਵਿੰਦਰ ਸਿੰਘ ਜੀ।
ਅ, ਤੁਸੀਂ ਵੀ ਲਗਾਤਾਰ ਐਗਜੀਬਿਸ਼ਨ ਵਿੱਚ ਭਾਗ ਹਿੱਸਾ ਲੈਂਦੇ ਆ ਰਹੇ ਹੋ, ਪਾਰਟਿਸਪੇਟ ਕਰਦੇ ਹੋ?
ਹਾਂਜੀ ਹਾਂਜੀ ਬੇਟਾ ਮੇਰਾ ਜੀ।
ਹੂੰ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਐਗਜ਼- ਇਸ ਲੁਧਿਆਣੇ ਦੇ ਵਿੱਚ ਜਿਹੜੀ ਐਗਜੀਬਿਸ਼ਨ ਲੱਗੀ ਹੈ, ਉਸ ਨੂੰ ਦੇਖਦੇ ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਇਹ ਅੱਛਾ ਪਲੇਟਫਾਰਮ ਹੁੰਦਾ ਜੀ, ਗਰੋ ਗਰੋ ਕਰਨ ਲਈ ਤਾਂ ਜ਼ਰੂਰੀ ਹੈ ਨਾ ਜੀ, ਕਸਟਮਰ ਦੀ ਕਨੈਕਟੀਵਿਟੀ ਵੱਧਦੀ ਹੈ।
ਹਾਂ। ਹੂੰ ਅ, ਕਿਤੇ ਨਾ ਕਿਤੇ ਅ, ਲੁਧਿਆਣਾ ਦੀ ਇੰਡਸਟਰੀ ਹੈ, ਉਹ ਕਿਤੇ ਨਾ ਕਿਤੇ ਅਪਗ੍ਰੇਡ ਹੋਏਗੀ ਜਿਉਂ ਜਿਉਂ ਐਗਜੀਬਿਸ਼ਨ ਲੱਗਦੀ ਜਾ ਰਹੀਆਂ ਨੇ।
ਹਾਂਜੀ। ਬਿਲਕੁਲ, ਹੰਡਰਡ ਪਰਸੈਂਟ ਇਹ ਤਾਂ।
ਲੁਧਿਆਣਾ ਹੋਜਰੀ ਨੂੰ ਕਿਤੇ ਨਾ ਕਿਤੇ ਅ, ਪ੍ਰਭਾਵ ਮਿਲੇਗਾ।
ਹਾਂਜੀ ਹਾਂਜੀ ਬਿਲਕੁਲ।
ਹੂੰ
ਗਰੋ ਕਰਨ ਦਾ ਇੱਕ ਬੜਾ ਬੜਾ ਵੱਡਾ ਪਲੇਟਫਾਰਮ ਹੈ।
ਹੂੰ
ਨਵੇਂ ਕਸਟਮਰਸ ਤਾਂ ਹੀ ਜੁੜਨਗੇ ਜੇ ਤੁਸੀਂ ਕਿਸੇ ਨੂੰ ਐਗਜ਼ੀਬਿਟ ਕਰੋਗੇ।
ਹੂੰ
ਕਈ ਵਾਰੀ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਤੁਸੀਂ ਕੀ ਕੁਝ ਨਿਊ ਨਿਊ ਡਿਵੈਲਪਮੈਂਟਸ ਕੀ ਹੈਗੀਆਂ ਨੇ।
ਹੂੰ ਹੂੰ ਅ, ਕਿਤੇ ਨਾ ਕਿ- ਅ, ਅ, ਤੁਸੀਂ ਐਗਜੀਬਿਸ਼ਨ ਲਗਾਤਾਰ ਹਿੱਸਾ ਲੈ ਰਹੇ ਹੋ?
ਉਹ ਹਾਂਜੀ ਹਾਂਜੀ।
ਹੂੰ ਜਿਨ੍ਹਾਂ ਨੇ ਐਗਜੀਬਿਸ਼ਨ ਲਾਈ ਆ, ਉਹਨਾਂ ਬਾਰੇ ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ?
ਨਹੀਂ, ਅੱਛੇ ਆਰਗੇਨਾਈਜ਼ਰ ਨੇ, ਐਕਸਪੀਰੀਅੰਸ ਨੇ ਅੱਛ ਕੋਈ, ਹਾਂ, ਬਿਲਕੁਲ ਬਿਲਕੁਲ।
ਹੂੰ ਹੂੰ ਇਸ ਜਿਹੀ ਐਗਜੀਬਿਸ਼ਨ ਲੱਗਣੀ ਚਾਹੀਦੀਆਂ ਨੇ।
ਹਾਂਜੀ, ਬਿਲਕੁਲ।
ਲੁਧਿਆਣਾ ਟੈਕਸਟਾਈਲ ਦੇ ਹੌਜਰੀ ਜਿਹੜੀ ਐਗਜੀਬਿਸ਼ਨ ਲੱਗੀ ਹੋਈ ਆ, ਉੱਥੇ ਪਹੁੰਚੇ ਹਾਂ ਜੀ। ਲੁਧਿਆਣਾ ਜਲੰਧਰ ਬਾਈਪਾਸ ਜਿਹੜੀ ਅ, ਦੋ ਦਿਨ ਅ, ਤਿੰਨ ਦਿਨਾਂ ਦੀ ਜਿਹੜੀ ਐਗਜੀਬਿਸ਼ਨ ਹੈ, ਅੱਜ ਦੂਸਰਾ ਦਿਨ ਹੈ। ਗੱਲਬਾਤ ਕਰਦੇ ਹਾਂ ਜਿਹੜੇ ਇੱਥੋਂ ਦੇ ਵਪਾਰੀ ਨੇ ਲੁਧਿਆਣਾ ਦੇ, ਉਹ ਉਹਨਾਂ ਨੇ ਵੀ ਐਗਜੀਬਿਸ਼ਨ ਦੇ ਵਿੱਚ ਭਾਗ ਲਿਆ ਹੋਇਆ। ਅ, ਸਰ ਅ, ਕੀ ਨਾਮ ਹੈ, ਕਿਹੜੀ ਫਰਮ ਹੈ?
ਸਰ, ਮੈਂ ਰੋਹਿਤ ਸ਼ਰਮਾ, ਖੰਨਾ ਇੰਡਸਟਰੀ ਵੱਲੋਂ ਹੈ, ਖੰਨਾ ਇੰਡਸਟਰੀ ਪ੍ਰਾਈਵੇਟ ਲਿਮਟਿਡ।
ਹੂੰ ਹੂੰ ਐਗਜੀਬਿਸ਼ਨ 'ਚ ਅ, ਹਿੱਸਾ ਲੈ ਰਹੇ ਹੋ, ਅ, ਕਿਸ ਤਰ੍ਹਾਂ ਲੱਗ ਰਿਹਾ? ਅੱਜ ਦੂਸਰਾ ਦਿਨ ਹੈ।
ਅੱਛਾ ਹੁਲਾਰਾ ਮਿਲਿਆ ਜੀ।
ਹੂੰ
ਪਹਿਲੇ ਦਿਨ ਵੀ ਜਿਹੜਾ ਬਾਇਰ ਦਾ ਫੁੱਟਫਾਲ ਸੀਗਾ, ਅੱਛਾ ਸੀਗਾ।
ਹੂੰ ਹੂੰ
ਸੈਕਿੰਡ ਡੇ ਹੈ, ਦੂਸਰਾ ਦਿਨ ਹੈ, ਤੇ ਦੂਸਰੇ ਦਿਨ ਦੇ ਵਿੱਚ ਵੀ ਲੁਧਿਆਣੇ ਤੋਂ ਲੈ ਕੇ, ਪੰਜਾਬ ਤੋਂ ਲੈ ਕੇ ਹਰਿਆਣਾ, ਦਿੱਲੀ, ਐਮਪੀ, ਆਂਧਰਾ ਪ੍ਰਦੇਸ਼, ਬੰਬੇ ਬਾਇਰ ਵਿਜ਼ਿਟ ਕੀਤਾ ਜੀ, ਆਇਆ ਉਤਰਿਆ।
ਹੂੰ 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 ਆਏ ਆ।
ਜੀ ਜੀ ਜੀ।
ਹੂੰ ਕਿਤੇ ਨਾ ਕਿਤੇ ਬਿਜ਼ਨਸ ਨੂੰ ਲੈ ਕੇ ਗਰੋਥ ਹੋਊਗੀ, ਇੱਦਾਂ ਦੀ ਐਗਜੀਬਿਸ਼ਨ ਜਿਹੜੀ ਲੱਗਣੀਆਂ ਚਾਹੀਦੀਆਂ ਨੇ।
ਨੈਚੁਰਲੀ ਗੱਲ ਹੈ ਜੀ, ਇੰਡਸਟਰੀ ਨੂੰ ਬੂਸਟ ਹੈ।
ਹੂੰ
ਜਿਹੜਾ ਗਾਹਕ ਹੈ, ਉਹਨੂੰ ਵੈਰਾਈਟੀ ਦੇਖਣ ਨੂੰ ਮਿਲਦੀ ਹੈ, ਕਲਾਇੰਟੇਜ ਦੇਖਣ ਨੂੰ ਮਿਲਦੀ। ਅੱਜ ਕੱਲ੍ਹ ਰੈਡੀ ਸਟਾਕ ਦਾ ਟ੍ਰੈਂਡ ਸ਼ੁਰੂ ਹੋ ਗਿਆ।
ਹੂੰ
ਜਿਹੜਾ ਛੋਟਾ ਵਪਾਰੀ ਸੀਗਾ, ਜਿਹੜਾ ਤਿੰਨ ਸੌ ਕਿਲੋ ਮਾਲ ਕੱਪੜਾ ਇਕੱਠਾ ਨਹੀਂ ਲੈ ਸਕਦਾ ਸੀਗਾ, ਤੇ ਉਹਨੂੰ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ।
ਹੂੰ
ਪੱਚੀ ਕਿਲੋ ਦਾ ਇੱਕ ਰੋਲ ਹੈ, ਇੱਕ ਰੋਲ ਲੈ ਲੇ, ਦੋ ਤਾਂ ਕਿ ਉਹਦੇ ਪੈਰ ਲੱਗਣੇ ਸ਼ੁਰੂ ਹੋਣ, ਆਪਣੀ ਅਰਨਿੰਗ ਕਰ ਸਕੇ, ਆਪਣੀ ਇੱਕ ਇੰਡਸਟਰੀ ਛੋਟੀ ਬੇਸ 'ਤੇ ਸਟਾਰਟਅਪ ਕਰ ਸਕੇ।
ਹੂੰ ਹੂੰ ਹੂੰ
ਉਹਦਾ ਅਸੀਂ ਵਪਾਰੀਆਂ ਨੂੰ ਸਹਿਯੋਗ ਪੂਰਾ ਕਰ ਰਹੇ ਹਾਂ ਕਿ ਸਾਡੇ ਲਈ ਬਾਇਰ ਬਾਇਰ ਹੈ, ਚਾਹੇ ਛੋਟਾ ਬੰਦਾ ਚਾਹੇ ਵੱਡਾ ਬੰਦਾ ਜੀ।
ਹੂੰ ਹੂੰ ਤੁਸੀਂ ਕਿਹਾ ਵੀ ਚਾਹੇ ਛੋਟੇ ਵਪਾਰੀ ਨੂੰ, ਚਾਹੇ ਵੱਡੇ ਵਪਾਰੀ ਨੂੰ, ਉਹ ਕਿਤੇ ਨਾ ਕਿਤੇ ਗਰੋਥ ਮਿਲੂਗਾ। ਜਿਵੇਂ ਤੁਸੀਂ ਐਗਜੀਬਿਸ਼ਨ ਲਗਾਈ ਹੈ ਅੱਜ, ਤੁਸੀਂ ਅੱਜ ਖਾਸ ਕੀ ਲੈ ਕੇ ਆਏ ਹੋ? ਪਿਛ- ਅ, ਪਹਿਲਾਂ ਵੀ ਤੁਸੀਂ ਐਗਜੀਬਿਸ਼ਨ ਵਿੱਚ ਹਿੱਸਾ ਲੈਂਦੇ ਰਹੇ ਹੋ?
ਖਾਸ ਸਰ ਇੱਦਾਂ ਨਾ, ਜਿਹਦੇ ਜਿਹਦੇ ਟੀ-ਸ਼ਰਟ, ਪਜਾਮੇ, ਬੱਚਿਆਂ ਦੇ ਸੂਟਸ ਵਗੈਰਾ ਬਣਦੇ, ਬੇਸਿਕ ਕੱਪੜੇ, ਉਹ ਤਾਂ ਹੁੰਦੀ ਹੈ।
ਹੂੰ
ਬਾਕੀ ਜੇ ਕਿਸੇ ਨੇ ਐਕਸਕਲੂਸਿਵ ਕੋਈ ਚੀਜ਼ ਲੈਣੀ ਹੈ, ਉਹ ਸਾਰਾ ਔਨ ਆਰਡਰ ਬੇਸ 'ਤੇ ਹੈ।
ਹੂੰ ਹੂੰ
ਜਸਟ ਲਾਈਕ ਜੈਕਾਰਡ ਫੈਬਰਿਕ ਬੋਲਦੇ ਆ, ਉਹ ਸਾਰਾ ਔਨ ਆਰਡਰ ਬੇਸਿਸ 'ਤੇ ਹੈ।
ਹੂੰ ਨਹੀਂ, ਐਗਜੀਬਿਸ਼ਨ 'ਚ ਕੁਝ ਖਾਸ ਲੈ ਕੇ ਆਏ ਹੋ ਸੈਂਪਲ?
ਐਗਜੀਬਿਸ਼ਨ ਸਾਰੇ ਖਾਸ ਹੈ ਜੀ।
ਹੂੰ
ਬੇਸਿਕ ਚੀਜ਼ਾਂ ਸਾਡੇ ਕੋਲ ਰੈਡੀ ਸਟਾਕ ਹੈ, ਪੱਚੀ ਤੋਂ ਤੀਹ, ਚਾਲੀ, ਪੰਜਾਹ ਰੰਗ ਨੇ।
ਹੂੰ
ਪਿਕ ਐਂਡ ਚੂਜ਼ ਹੈ। ਪਿਕ ਐਂਡ ਚੂਜ਼ ਦਾ ਮਤਲਬ ਗਾਹਕ ਆਪਣੇ ਹਿਸਾਬ ਨਾਲ ਲੈ ਸਕਦਾ, ਅੱਗੇ ਆਪਣੀ ਚੋਇਸ ਦੇ ਹਿਸਾਬ ਨਾਲ ਲਾਲ, ਕਾਲਾ, ਪੀਲਾ, ਹਰਾ, ਨੀਲਾ, ਜੋ ਉਹਨੂੰ ਚਾਹੀਦਾ ਉਹ ਲੈ ਸਕਦਾ।
ਹੂੰ ਹੂੰ ਹਾਂ, ਅੱਛਾ, ਐਗਜੀਬਿਸ਼ਨ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ? ਜਿਸ ਤੁਸੀਂ ਅੱਜ ਦੂਸਰਾ ਦਿਨ ਹੈ, ਕੀ ਅ, ਦੇਖਿਆ ਤੁਸੀਂ?
ਦੂ- ਪ੍ਰਬੰਧ ਬਿਲਕੁਲ ਸਹੀ ਹੈ ਜੀ। ਮੈਂ ਤੁਹਾਨੂੰ ਉਹੀ ਗੱਲ ਦੱਸੀ ਨਾ, ਫੁੱਟਫਾਲ ਅੱਛਾ ਹੈ।
ਹੂੰ
ਪੰਜਾਬ ਦਾ ਗਾਹਕ ਹੈ, ਬੰਬੇ ਦਾ ਗਾਹਕ ਹੈ, ਦਿੱਲੀ ਦਾ ਗਾਹਕ ਹੈ, ਐਮਪੀ ਦਾ ਗਾਹਕ ਹੈ, ਕਰਨਾਟਕ ਦਾ ਗਾਹਕ ਹੈ, ਫੁੱਟਫਾਲ ਅੱਛਾ, ਤ੍ਰਿਪੁਰ ਦਾ ਗਾਹਕ ਹੈ ਜੀ।
ਹੂੰ ਅ, ਤੁਸੀਂ ਅ, ਪਹਿਲਾਂ ਵੀ ਹਿੱਸਾ ਲੈਂਦੇ ਰਹੇ ਹੋ ਐਗਜ਼ੀਬਿਸ਼ਨਾਂ ਦੇ ਵਿੱਚ? ਅ, ਅ,
ਹਾਂ, ਮੋਸਟਲੀ ਜੀ ਅਸੀਂ ਪਾਰਟਿਸਿਪੇਟ ਕਰਦੇ ਰਹਿੰਦੇ ਹਾਂ। ਸਾਡੀ ਕੰਪਨੀ ਪਾਰਟਿਸਿਪੇਟ ਕਰਦੀ ਜਾਂਦੀ ਹੈ, ਚਾਹੇ ਲੁਧਿਆਣਾ ਹੈ, ਚਾਹੇ ਬੰਬੇ ਹੈ, ਚਾਹੇ ਦਿੱਲੀ ਹੈ, ਜਿੱਥੇ ਵੀ, ਚਾਹੇ ਕਲਕੱਤਾ ਹੈ, ਚਾਹੇ ਬੈਂਗਲੁਰੂ ਹੈ, ਹਰ ਜਗ੍ਹਾ ਅਸੀਂ ਪਾਰਟਿਸਿਪੇਟ ਕਰਦੇ ਹਾਂ।
ਹੂੰ ਹੂੰ, ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ ਤੇ ਇੰਡਸਟਰੀ ਦੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਇਸ ਐਗਜ਼ੀਬਿਸ਼ਨ ਬਾਰੇ?
ਐਗਜ਼ੀਬਿਸ਼ਨ, ਜੇ ਤੁਸੀਂ ਖੰਨਾ ਇੰਡਸਟਰੀ ਤੋਂ ਖੰਨਾ ਇੰਡਸਟਰੀ ਤੋਂ ਕੱਪੜਾ ਲੈ ਰਹੇ ਹੋ, ਤੁਹਾਨੂੰ ਕੁਆਲਿਟੀ, ਸਰਵਿਸ, ਹਰ ਚੀਜ਼ ਔਨ ਟਾਈਮ ਮਿਲੇਗੀ।
ਹੂੰ ਰੇਟ ਵੀ ਫਰਕ ਪਏਗਾ?
ਰੇਟ ਬਿਲਕੁਲ, ਜਿੱਦਾਂ ਦੀ ਕੁਆਲਿਟੀ ਉੱਦਾਂ ਦਾ ਰੇਟ ਹੈ ਸਰ।
ਹੂੰ
ਸਾਡਾ ਸਾਡੇ ਨਾਲ ਹੀ ਕੰਪੀਟੀਸ਼ਨ ਹੈ ਮਾਰਕ। ਜੀ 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 ਜੀ।
ਲੋਕਾਂ ਦਾ ਤਾਂ ਕੰਪੀਟੀਸ਼ਨ ਹੁੰਦਾ ਅ, ਅ, ਵਿਰੋਧੀਆਂ ਦੇ ਨਾਲ, ਆਪੋਜੀਸ਼ਨ ਨਾਲ।
ਸਰ, ਸਰਵਿਸ ਕੁਆਲਿਟੀ ਹੁੰਦੀ ਹੈ ਨਾ, ਜਿਵੇਂ ਆਪਾਂ ਕੋਈ ਬਰਗਰ ਵੇਚਣ ਵਾਲਾ ਵੀਹ ਦਾ ਵੀ ਵੇਚਦਾ ਹੈ, ਦੋ ਸੌ ਦਾ ਵੀ ਵੇਚਦਾ, ਫਿਰ ਉਹਦੇ 'ਚ ਕੁਆਲਿਟੀਆਂ ਇਸ਼ੂ ਹੁੰਦੀ ਹੈ। ਸੇਮ ਚੀਜ਼ ਇਹੀ ਹੈ।
ਮਤਲਬ ਆਪਣੇ ਰਿਕਾਰਡ ਤੁਸੀਂ ਆਪ ਤੋੜਦੇ ਪਏ ਹੋ।
ਜੀ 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 ਜੀ।
ਹੂੰ
ਕੁਆਲਿਟੀ ਦੇਣੀ ਹੈ, ਕੁਆਲਿਟੀ ਤੇ ਹੀ ਕੰਮ ਕਰਨਾ, ਚਾਹੇ ਥੋੜਾ ਕਰੀਏ ਚਾਹੇ ਵੱਧ ਕਰੀਏ, ਕਰਨਾ quality, quality conscious, quality focus.
ਹੂੰ Exhibition ਬਾਰੇ ਕੀ ਕਹਿਣਾ ਚਾਹੋਗੇ ਲਾਸਟ ਵਿੱਚ?
ਐਗਜ਼ੀਬਿਸ਼ਨ ਬਿਲਕੁਲ ਅੱਛਾ ਫਲੋ, ਸਾਨੂੰ ਤਾਂ ਰਿਸਪੌਂਸ ਅੱਛਾ ਹੈ ਜੀ।
ਹੂੰ
ਸਾਡੇ ਕੰਪਨੀਜ਼ ਦੇ ਦੋਨੋਂ ਓਨਰਸ ਨੇ, ਹਾਈ ਹੈਲੋ ਹੁੰਦੀ ਹੈ। ਕਈ ਵਾਰੀ ਕਸਟਮਰ ਸਿੱਧਾ ਡਾਇਰੈਕਟ ਇੰਨਾ ਬਿਜ਼ੀ ਹੁੰਦਾ, ਫੈਕਟਰੀ ਤੱਕ ਵੀ ਨਹੀਂ ਆ ਪਾਉਂਦਾ, ਉਹਨੂੰ ਸਰਵਿਸ ਉਹਦੀ ਫੈਕਟਰੀ ਤੱਕ ਦੇਣੀ ਪੈਂਦੀ ਹੈ ਤੇ ਇੱਕ ਛੋਟਾ ਜਿਹਾ ਜੈਸਚਰ ਹੋ ਜਾਂਦਾ, ਗ੍ਰੀਟਿੰਗਸ ਹੋ ਜਾਂਦੀ ਹੈ, ਗੈਟ ਟੂਗੇਦਰ ਹੋ ਜਾਂਦਾ, ਹਾਈ ਹੈਲੋ ਹੋ ਜਾਂਦੀ ਹੈ।
ਹੂੰ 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 ਹੂੰ
ਇਹਦਾ ਵੀ ਐਡਵਾਂਟੇਜ ਹੈ ਐਗਜ਼ੀਬਿਸ਼ਨ ਦਾ।
ਹੂੰ ਠੀਕ ਹੈ ਸਰ।
ਓਕੇ ਜੀ।